ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਆਪਾਂ ਆਪਣੀ ਕਣਕ ਦੀ ਫਸਲ ਤੇ ਪਹਿਲੀ ਤੱਤਾਂ ਵਾਲੀ ਸਪਰੇਅ ਕਰਨ ਜਾ ਰਹੇ ਹਾਂ। ਸਵੇਰ ਦਾ ਟਾਈਮ ਹੈਗਾ 10:30 ਦਾ ਟਾਈਮ, 11 ਦਸੰਬਰ ਦਾ ਦਿਨ ਹੈਗਾ। ਤੇ ਜਿਹੜੇ ਇਨਪੁੱਟ ਆਪਾਂ ਇੱਥੇ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲੇ ਆਪਾਂ ਲੈ ਰਹੇ ਹਾਂ ਮੈਗਨੀਜ਼ 30.5% ਵਾਲਾ। ਇਹਦਾ ਘੋਲ ਆਪਾਂ ਅਲੱਗ ਬਣਾਇਆ। ਇਹ ਮੈਗਨੀਜ਼ ਵਾਲਾ ਆਪਣਾ ਘੋਲ ਹੋ ਗਿਆ। ਤੇ ਨਾਲ ਆਪਾਂ ਦੂਜਾ ਇਨਪੁੱਟ ਲੈ ਰਹੇ ਹਾਂ ਜਿਹੜਾ, ਉਹ ਹੈਗਾ ਇਹ ਆਪਣਾ ਯੂਰੀਆ, 2 ਕਿਲੋ ਯੂਰੀਆ ਆਪਾਂ ਇੱਥੇ ਵਰਤ ਰਹੇ ਹਾਂ ਇੱਕ ਕਿੱਲੇ ਦੇ ਲਈ। ਤੇ ਤੀਜਾ ਇਨਪੁੱਟ ਜਿਹੜਾ ਹੈਗਾ ਆਪਣਾ, ਉਹ ਆ ਗਿਆ ਆਪਣਾ ਜ਼ਿੰਕ 33% ਇੱਥੇ ਮੈਂ ਲੈ ਰਿਹਾ। ਜਦੋਂ ਵੀ ਆਪਾਂ ਸਪਰੇਅ ਕਰਨੀ ਆ ਤੱਤਾਂ ਵਾਲੀ, ਉਹਦੇ ਲਈ ਧਿਆਨ ਆਪਾਂ ਨੇ ਇਹ ਰੱਖਣਾ ਹੈਗਾ, 21% ਜ਼ਿੰਕ ਲੈਣੀ ਆ ਜਾਂ 33% ਆਪਾਂ ਜ਼ਿੰਕ ਵਰਤਣੀ ਆ ਸਪਰੇਅ ਦੇ ਲਈ। ਚਿਲੇਟਡ ਫਾਰਮ ਦੇ ਵਿੱਚ ਜਿਹੜੀ ਵੀ ਕੋਈ ਹੁੰਦੀ ਆ, ਉਹ ਆਪਾਂ ਜ਼ਿੰਕ ਨਹੀਂ ਲੈਣੀ, ਔਰ ਨਾ ਜਿਹੜੀ ਹੈਗੀ ਆ ਕੋਈ ਲਿਕੁਇਡ ਜ਼ਿੰਕ ਆਕਸਾਈਡ ਆਉਂਦੀ ਆ, ਉਹ ਆਪਾਂ ਨਹੀਂ ਵਰਤਣੀ ਹੈਗੀ ਇੱਥੇ। ਤੇ ਮੈਂ ਇੱਥੇ 33% ਜ਼ਿੰਕ ਲੈ ਰਿਹਾ ਹੈਗਾ, ਉੱਤਾਂ ਕ੍ਰਿਬਕੋ ਦੀ ਆਪਾਂ ਯੂਜ਼ ਕਰ ਰਹੇ ਹਾਂ। ਤੇ ਆਪਣਾ ਯੂਰੀਆ ਦਾ ਘੋਲ ਹੋ ਗਿਆ, ਆਹ ਆਪਣਾ ਮੈਗਨੀਜ਼ ਦਾ ਹੋ ਗਿਆ। ਤੇ ਚੌਥਾ ਇਨਪੁੱਟ ਜਿਹੜਾ ਹੈਗਾ, ਇਹ ਡਲੇ ਵਾਲੀ ਕਲੀ ਹੈਗੀ ਆ, ਰਾਤ ਨੂੰ ਭਿਉਂ ਕੇ ਰੱਖੀ ਸੀ ਆਪਾਂ ਨੇ। ਅੱਧਾ ਕਿੱਲੋ ਕਿੱਲੇ ਦੀ ਆਪਾਂ ਇਹ ਵਰਤ ਰਹੇ ਹੈਗੇ ਆ। ਚਾਰ ਇਨਪੁੱਟ ਹੋ ਗਏ। ਤੇ ਫਸਲ ਆਪਣੀ ਅੱਜ ਸਪਰੇਅ ਜਿਹੜੀ ਹੈਗੀ ਆਪਾਂ ਇੰਜਨ ਪੰਪ ਨਾਲ ਕਰਾਂਗੇ, ਤੁਸੀਂ ਦੇਖ ਰਹੇ ਹੋ। ਤੇ ਸਲੋ ਰੇਸ ਤੇ ਆਪਾਂ ਸਪਰੇਅ ਕਰਾਂਗੇ। ਤੇ ਹੁਣ ਤੁਹਾਨੂੰ ਮੈਂ ਜਿਹੜੀ ਹੈਗੀ ਆਪਣੀ ਫਸਲ ਦਿਖਾ ਦਿੰਨਾ, ਫਿਰ ਆਪਾਂ ਕਾਰਬਾਈਡ ਪਾਉਣੀ ਹੈਗੀ ਆ, ਕਿਉਂਕਿ 125 ਲੀਟਰ ਪਾਣੀ ਲਾਵਾਂਗੇ ਆਪਾਂ। ਦਿਨ ਲੱਗ ਜਾਣਾ, ਸਾਰਾ ਦਿਨ ਲੱਗ ਜਾਣਾ ਹੈਗਾ। ਇਹ ਕਿੱਲਾ ਆਪਣਾ ਆ ਗਿਆ, 872 ਸੀਗੀ ਪਿਛਲੇ ਵਾਰ, ਤੇ ਇਸ ਸਾਲ ਜਿਹੜੀ ਹੈਗੀ ਆ ਪੂਰੀ ਆਪਾਂ 826 ਲਗਾਈ ਹੈਗੀ ਆ ਆਪਣੇ ਖੇਤ ਦੇ ਵਿੱਚ। ਇੱਕ ਯੂਰੀਆ ਪਾਤਾ ਆਪਾਂ ਨੇ, ਪਾਣੀ ਜਿਹੜਾ ਸੀਗਾ ਇਹਨੂੰ 23 ਦਿਨ ਤੇ ਦਿੱਤਾ ਸੀ ਆਪਾਂ। ਤੇ ਤੁਸੀਂ ਦੇਖ ਰਹੇ ਹੋ, ਸੁਪਰ ਸੀਡਰ ਨਾਲ ਬਿਜਾਈ ਕਰੀ ਸੀਗੀ ਆਪਾਂ। ਤੇ ਕੋਈ ਪੀਲਾਪਨ ਨਹੀਂ ਹੈਗਾ ਇਹਦੇ ਵਿੱਚ, ਕੋਈ ਸਮੱਸਿਆ ਨਹੀਂ ਆਈ। ਤੇ ਫਟਾਰਾ ਜਿਹੜਾ ਹੈਗਾ ਹੁਣ ਹੌਲੀ ਹੌਲੀ ਓੜਾਂ ਭਰੂਗੀ, 50 ਦਿਨ ਤੇ ਜਾ ਕੇ ਜਿਹੜਾ ਹੈਗਾ ਪੂਰੀ ਸ਼ਾਨਦਾਰ ਫਸਲ ਬਣ ਜੇਗੀ।
ਤਿੰਨ ਜਿਹੜੀਆਂ ਹੈਗੀਆਂ ਆਪਾਂ ਸਪਰੇਆਂ ਕਰਾਂਗੇ ਤੱਤਾਂ ਵਾਲੀਆਂ ਇਹਦੇ ਤੇ। ਤੇ ਹੋਰ ਜਿਹੜਾ ਹੈਗਾ ਕੋਈ ਆਪਾਂ ਬਾਇਓ ਕੈਮੀਕਲ ਹੋ ਗਿਆ ਜਾਂ ਕੋਈ ਆਰਟੀਫਿਸ਼ਲ ਚੀਜ਼ ਨਹੀਂ ਪਾਉਣੀ ਹੈਗੀ। ਤਿੰਨ ਸਪਰੇਆਂ ਕਰਾਂਗੇ ਆਪਾਂ। ਤੇ ਅੱਜ ਆਪਣੀ ਜਿਹੜੀ ਹੈਗੀ ਆ ਪਹਿਲੀ ਸਪਰੇਅ ਆਪਾਂ ਕਰਨ ਜਾ ਰਹੇ ਹਾਂ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰ ਲਿਆ ਜਾਵੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜਾਵੇ ਕਿ ਸਮੇਂ-ਸਮੇਂ ਤੇ ਜਿਹੜੀ ਹੈਗੀ ਆ। ਹਾਂ, ਵਧੀਆ ਕਵਲਦੀਪ ਜੀ, ਬਹੁਤ ਵਧੀਆ ਹਾਲ ਨੇ, ਤੁਸੀਂ ਦੱਸੋ ਆਪਣਾ, ਹੋਰ ਘਰ ਪਰਿਵਾਰ ਸਭ ਠੀਕ ਹੈਗਾ? ਤੇ ਤੁਹਾਡੇ ਨਾਲ ਜਿਹੜੀ ਹੈਗੀ ਆ ਮੂਵਮੈਂਟ ਆਪਾਂ ਹਰੇਕ ਸਾਂਝੀ ਕਰਦੇ ਆ। ਤੇ ਅੱਜ ਪਹਿਲੀ ਸਪਰੇਅ ਕਰਨ ਜਾ ਰਹੇ ਹਾਂ ਆਪਾਂ। ਚਾਰ ਇਨਪੁਟ ਲੈਣੇ ਆ, ਮੈਗਨੀਜ਼ 30.5% ਵਾਲਾ ਲੈਣਾ ਹੈਗਾ ਆਪਾਂ, ਤੇ 1 ਕਿੱਲੋ ਆਪਾਂ ਕਿੱਲੇ ਦੀ ਡੋਜ਼ ਵਰਤਾਂਗੇ। ਪਾਣੀ ਜਿਹੜਾ ਹੈਗਾ 125 ਲੀਟਰ, 150 ਲੀਟਰ ਪਾਣੀ ਆਪਾਂ ਲਗਾਵਾਂਗੇ। ਤੇ ਜਿੱਥੇ ਪੀਲਾਪਣ ਪੈ ਜਾਂਦਾ ਕਣਕ ਦੇ ਵਿੱਚ, ਜਾਂ ਤੁਸੀਂ ਹੋਰ ਕਈ ਆਰਟੀਫਿਸ਼ਲ ਚੀਜ਼ਾਂ ਪਾਉਂਦੇ ਹੋ, ਤਾਂ ਮੈਂ ਤੁਹਾਨੂੰ ਸਲਾਹ ਦੇਊਂਗਾ ਕਿ ਆਰਟੀਫਿਸ਼ਲ ਚੀਜ਼ਾਂ ਦੀ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ ਆਪਣੀ ਕਣਕ ਦੀ ਫਸਲ ਦੇ ਉੱਪਰ। ਸਮੇਂ ਦੇ ਮੁਤਾਬਕ ਜਿੱਦਾਂ ਜ਼ਿਆਦਾ ਠੰਡ ਪਊਗੀ, ਉੱਦਾਂ ਹੌਲੀ ਹੌਲੀ ਇਹ ਆਪਣੀ ਗਰੋਥ ਵੀ ਕਰੂਗੀ, ਫੁਟਾਰਾ ਕਰੂਗੀ। ਤੇ ਜਿਹੜੀਆਂ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰਦੇ ਹਾਂ ਆਪਣੇ ਖੇਤ ਦੇ ਉੱਪਰ, ਉਹਦਾ ਰਿਜ਼ਲਟ ਜਿਹੜਾ ਹੈਗਾ, ਜਿਹੜੇ ਕਿਸਾਨ ਵੀਰ ਕਰਦੇ ਆ, ਉਹਨਾਂ ਨੂੰ ਪਤਾ ਬਾਕਮਾਲ ਰਿਜ਼ਲਟ ਹੁੰਦਾ। ਸਟੈਮ ਵਧੀਆ ਬਣਦੀ ਆ, ਪਰ ਪਰਾਗਣ ਵਧੀਆ ਹੁੰਦਾ, ਦਾਣੇ ਦੀ ਜਿਹੜਾ ਭਰਾ ਹੁੰਦਾ ਬਹੁਤ ਵਧੀਆ ਹੁੰਦਾ, ਦਾਣੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਬਣਦੀ ਆ। ਤੇ ਕਾਫੀ ਲੰਮੇ ਸਮੇਂ ਤੋਂ ਆਪਾਂ ਇਹ ਸਪਰੇਆਂ ਆਪਣੇ ਖੇਤ ਦੇ ਵਿੱਚ ਕਰ ਰਹੇ ਹਾਂ। ਮੇਰੇ ਉਸਤਾਦਾਂ ਦੀ ਬਣਾਈ ਹੋਈ ਫਾਰਮੂਲੇਸ਼ਨ ਹੈਗੀ ਆ, ਡਾਕਟਰ ਗੁਰਮਿੰਦਰ ਸਿੰਘ ਜੀ ਬਰਾੜ ਔਰ ਡਾਕਟਰ ਕੁਲਦੀਪ ਸਿੰਘ ਜੀ ਸ਼ੇਰਗਿੱਲ ਮਰਖਾਈ ਸਾਹਿਬ। ਇਹ ਆਪਣੇ ਮੇਰੇ ਆਈਕੋਨ ਨੇ, ਮੇਰੇ ਦੋਨੋਂ ਉਸਤਾਦ ਨੇ। ਇਹਨਾਂ ਤੋਂ ਇਲਾਵਾ ਆਪਾਂ ਹੋਰ ਕਿਸੇ ਨੂੰ ਜਿਹੜਾ ਹੈਗਾ, ਰਿਸਪੈਕਟ ਮੈਂ ਸਾਰਿਆਂ ਦੀ ਕਰਦਾ, ਬਾਕੀ ਇਹ ਮੇਰੇ ਆਈਕੋਨ ਨੇ, ਇਹਨਾਂ ਤੋਂ ਬਹੁਤ ਕੁਝ ਸਿੱਖਿਆ ਤੇ ਬਹੁਤ ਕੁਝ ਸਿੱਖਦੇ ਰਹਿਣਾ। ਜਿੱਥੇ ਇਹਨਾਂ ਦਾ ਸੁਨੇਹਾ ਨਹੀਂ ਲੱਗਦਾ, ਉੱਥੇ ਅਸੀਂ ਇਹਨਾਂ ਦਾ ਸੁਨੇਹਾ ਪਹੁੰਚਾਉਂਦੇ ਹਾਂ। ਸੋ ਇਹ ਜਿਹੜੀ ਸਪਰੇਅ ਕਰਨੀ ਆ ਤੁਸੀਂ ਆਪਣੇ ਖੇਤ ਦੇ ਉੱਪਰ, ਇੱਕ, ਦੋ, ਤਿੰਨ ਸਪਰੇਆਂ ਜੇਕਰ ਕਰ ਦਿੰਦੇ ਹੋ, ਤਾਂ ਮੈਂ ਕਹਿੰਦਾ ਤੁਹਾਡੀ ਫਸਲ ਜਿਹੜੀ ਹੈਗੀ ਆ ਸ਼ਾਨਦਾਰ ਬਣੂਗੀ, ਤੁਹਾਨੂੰ ਕੋਈ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਪਊਗੀ। ਡਲੇ ਵਾਲੀ ਕਲੀ ਜਿਹੜੀ ਹੈਗੀ ਆ, ਮੇਬੀ 5 ਤੋਂ 7 ਰੁਪਏ ਕਿੱਲੋ ਦੇ ਵਿੱਚ ਆ ਜਾਂਦੀ ਆ, ਤੇ ਮੈਗਨੀਜ਼ ਜਿਹੜਾ ਹੈਗਾ 60-70 ਰੁਪਏ ਦਾ ਆਪਾਂ ਨੂੰ ਕਿੱਲੋ ਮਿਲ ਜਾਂਦਾ। ਜ਼ਿੰਕ ਵੀ ਜਿਹੜੀ ਹੈਗੀ ਆ, ਇੱਥੇ ਜਿਹੜਾ ਹੈਗਾ ਮੇਰਾ ਖਰਚਾ ਜਿਹੜਾ ਹੈਗਾ 135 ਤੋਂ 140 ਰੁਪਏ ਕਿੱਲਾ ਹੋ ਰਿਹਾ। ਤੇ ਕਿਸਾਨ ਵੀਰ ਜਿਹੜੇ ਮਿਹਨਤ ਕਰ ਸਕਦੇ ਆ, ਤਾਂ ਮੈਂ ਕਹੂੰਗਾ ਜ਼ਰੂਰ ਤੁਸੀਂ ਇਹ ਸਪਰੇਆਂ ਕਰੋ। ਤਾਂ ਟਾਈਮ ਨਹੀਂ ਮਿਲਦਾ ਕਿਉਂਕਿ ਕੰਮਕਾਰ ਹੀ ਇੰਨੇ ਸ਼ਡਿਊਲ ਬਿਜ਼ੀ ਹੈਗਾ, ਨਹੀਂ ਤਾਂ ਤੁਹਾਨੂੰ ਮੈਂ ਐਦਾਂ ਦੇ ਕਿਸਾਨਾਂ ਨਾਲ ਮਿਲਾਊਂਗਾ ਜਿਨ੍ਹਾਂ ਨੂੰ ਇਸ ਚੀਜ਼ ਦਾ ਸਵਾਦ ਪੈ ਗਿਆ, ਉਹ ਕਿਸੇ ਹੋਰ ਆਰਟੀਫਿਸ਼ਲ ਚੀਜ਼ ਵੱਲ ਨਹੀਂ ਜਾਣਗੇ। ਤਾਂ ਆਪਾਂ ਤਿੰਨ ਸਪਰੇਆਂ ਕਰਾਂਗੇ। ਅੱਜ ਜਿਹੜੀ ਹੈਗੀ ਆ ਫਸਟ ਕਰ ਰਹੇ ਹਾਂ, 11 ਦਸੰਬਰ ਦਾ ਦਿਨ ਹੈਗਾ, ਮਾਰਨਿੰਗ ਦਾ ਟਾਈਮ, ਤੇ ਸਾਰੇ ਘੋਲ ਤਿਆਰ ਹੈਗੇ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਹੈਗਾ ਕਾਰਵਾਈ ਆਪਾਂ ਸ਼ੁਰੂ ਕਰਾਂਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿੰਨੇ ਭਰਾ ਜੁੜੇ ਹੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ, ਘੰਟੀ ਵਾਲਾ ਬਟਨ ਦਬਾ ਕੇ, ਕਿਉਂਕਿ ਆਪਾਂ ਨੇ ਤੁਹਾਡੇ ਤੋਂ ਕਦੇ ਪੈਸੇ ਪੂਸੇ ਦੀ ਮੰਗ ਨਹੀਂ ਕਰੀ। ਤੁਹਾਡੇ ਨਾਲ ਆਪਣੀ ਸਰਦਾਰੀ ਆ, ਜਿੰਨਾ ਮੇਰਾ ਪਰਿਵਾਰ ਵਧੂਗਾ, ਓਨਾ ਆਪਾਂ ਨੂੰ ਫਾਇਦਾ ਹੈਗਾ, ਜਿੰਨੇ ਆਪਣੇ ਨਾਲ ਭਰਾ ਜੁੜਨਗੇ। ਸੋ ਜਿਹੜਾ ਕੋਈ ਕਿਸਾਨ ਵੀਰ ਆਪਣੇ ਖੇਤ ਸਪਰੇਅ ਕਰਦਾ, ਨਾਲ ਦੇ ਕਿਸਾਨ ਵੀਰ ਨੂੰ ਵੀ ਸਲਾਹ ਦਿੱਤੀ ਕਰੋ ਕਿ ਐਦਾਂ ਦੀ ਮੂਵਮੈਂਟ ਕਰਨ ਨਾਲ ਜਿਹੜਾ ਹੈਗਾ ਆਪਣਾ ਖਰਚਾ ਘਟਦਾ, ਆਪਣੀ ਫਸਲ ਦਾ ਜਿਹੜਾ ਹੈਗਾ ਝਾੜ ਵੱਧਦਾ। ਸੋ ਸਾਡਾ ਮਕਸਦ ਹੈਗਾ ਅਵੇਅਰ ਕਰਨਾ, ਸੁਨੇਹਾ ਲਾਉਣਾ ਤੁਹਾਨੂੰ ਵੀ ਆਪਣਾ ਖਰਚਾ ਘੱਟ ਹੋਵੇ, ਹੈ ਨਾ, ਕਿਉਂਕਿ ਇਸ ਸਾਲ ਜਿਹੜਾ ਝੋਨੇ ਦਾ ਸੀਜ਼ਨ ਬਹੁਤ ਮਾੜਾ ਰਿਹਾ ਸਾਰੇ ਕਿਸਾਨ ਵੀਰਾਂ ਦੇ ਲਈ। ਸੋ ਦਿਲ ਨਹੀਂ ਛੱਡਣਾ, ਹੌਸਲਾ ਰੱਖੋ। ਕਣਕ ਦੀ ਫਸਲ ਤੋਂ ਆਪਾਂ ਵਧੀਆ ਜਿਹੜਾ ਹੈਗਾ ਝਾੜ ਲਵਾਂਗੇ। ਵਧੀਆ ਮੌਸਮ ਨੇ ਸਾਥ ਦਿੱਤਾ, ਉਸ ਪਰਮਾਤਮਾ ਨੇ ਸਾਥ ਦਿੱਤਾ ਤਾਂ ਜਿਹੜਾ ਸਮਾਂ ਇੱਕੋ ਵਰਗਾ ਨਹੀਂ ਹੁੰਦਾ। ਸੋ ਦਿਲ ਨਹੀਂ, ਹੌਸਲਾ ਨਹੀਂ ਛੱਡਣਾ। ਤੇ ਠੇਕੇ ਵਾਲੇ ਵੀਰਾਂ ਲਈ ਮੇਰਾ ਖਾਸ ਕਰਕੇ ਇੱਕ ਸੁਨੇਹਾ ਹੈਗਾ ਕਿ 95-95 ਹਜ਼ਾਰ ਨੂੰ ਯਾਰ ਲੈ ਕੇ ਮਾਲਕਾਂ ਨੂੰ ਕਮਾਈ ਦਾ ਸੌਦਾ ਨਾ ਬਣਾਓ। ਆਪਣੇ ਬਜਟ ਨੂੰ ਦੇਖੋ, ਜਿੰਨਾ ਪੜਤਾ ਪੈਂਦਾ, 60, 55, 60, ਮੇ ਬੀ ਹੱਦ 65 ਹਜ਼ਾਰ ਤੱਕ ਜਿਹੜਾ ਹੈਗਾ ਠੇਕਾ ਰੱਖੋ, ਤਾਂ ਜੋ ਜਿਹੜਾ ਹੈਗਾ ਆਪਾਂ ਨੂੰ ਕੋਈ ਆਪਣਾ ਨੁਕਸਾਨ ਨਾ ਹੋਵੇ। 2-4 ਕਿੱਲੇ ਜਿੱਦਾਂ ਹੈਗੀ ਆ, ਮੇਰੇ ਕੋਲ 2 ਕਿੱਲੇ ਹੈਗੀ ਆ, ਮੇਰੇ ਹਿੱਸੇ ਦੀ 2 ਕਿੱਲੇ ਆਉਂਦੀ ਆ, ਦੋ ਭਾਈ ਆਂ ਅਸੀਂ, 4 ਕਿੱਲੇ, ਹੈ ਨਾ। ਜੇਕਰ ਮੈਂ ਠੇਕੇ ਤੇ ਲਊਂਗਾ ਤਾਂ ਜਿੱਦਾਂ ਇਸ ਸਾਲ ਰਗੜਾ ਲੱਗਿਆ, ਅਗਲੇ ਸਾਲ ਲੱਗ ਗਿਆ ਤਾਂ ਮੈਂ ਤਾਂ ਆਪਣੀ ਵੇਚ ਕੇ ਵੀ ਜਾਨ ਛਡਾਊਂਗਾ, ਹੈ ਨਾ। ਸੋ ਇੱਦਾਂ ਦਾ ਸੌਦਾ ਨਾ ਬਣਾਓ ਵੀਰੇ। ਕੋਈ ਖੇਤੀਬਾੜੀ ਜਿਹੜੀ ਹੈਗੀ ਆ, ਉਹ ਮੌਸਮ ਤੇ ਡਿਪੈਂਡ ਹੈਗੀ ਆ, ਕੁਦਰਤ ਤੇ ਡਿਪੈਂਡ ਹੈਗੀ ਆ। ਤਾਂ ਕੁਦਰਤ ਸਾਥ ਦੇਵੇ ਤਾਂ ਸਾਰਾ ਕੁਛ ਵਧੀਆ ਹੈਗਾ। ਜਿੱਦਾਂ ਹੁਣ ਝੋਨੇ ਬਹੁਤ ਵਧੀਆ ਖੜ੍ਹੇ ਸੀ, ਪਿੱਛੇ ਆ ਕੇ ਹੋਪਰ ਦਾ ਅਟੈਕ ਹੋਇਆ, 21, 22, 23 ਅਕਤੂਬਰ ਨੂੰ ਬਹੁਤ ਜ਼ਿਆਦਾ ਹੋਪਰ ਆਇਆ ਤੇ ਸਾਰੇ ਝੋਨੇ ਤਕਰੀਬਨ ਆਲਮੋਸਟ ਡਿੱਗ ਗਏ, ਜਿਹਦੇ ਕਰਕੇ ਝਾੜ ਵੀ ਘਟਿਆ, ਉੱਪਰੋਂ ਰੇਟ ਬਹੁਤ ਮਾੜਾ ਸੀਗਾ। ਤਾਂ ਇੱਦਾਂ ਦਾ ਸੌਦਾ ਨਾ ਬਣਾਓ ਕਿ ਆਪਾਂ ਨੂੰ ਆਪਣੀ ਵੇਚ ਕੇ ਜਾਨ ਛੁਡਾਣੀ ਪਵੇ। ਉਹਦੇ ਨਾਲ ਜਿਹੜਾ ਹੈਗਾ ਕੋਈ ਹੋਰ ਕੰਮ ਕਰ ਲਓ, ਠੀਕ ਹੈ। ਖੇਤੀਬਾੜੀ ਜਿਹੜਾ ਸੌਦਾ ਹੈਗਾ ਨਾ, ਕੋਈ ਮੁਨਾਫੇ ਦਾ ਸੌਦਾ ਨਹੀਂ ਹੈਗਾ। ਸਮੇਂ ਦੇ ਨਾਲ ਚੱਲਣਾ ਪੈਂਦਾ, ਕੁਦਰਤ ਦਾ ਬਹੁਤ ਵੱਡਾ ਰੋਲ ਹੈਗਾ। ਮਿਹਨਤ ਆਪਾਂ ਕਰਦੇ ਹਾਂ, ਬਾਕੀ ਅੱਗੇ ਜਾ ਕੇ ਜਿਹੜਾ ਹੈਗਾ ਉਸ ਪਰਮਾਤਮਾ ਦੇ ਮੌਸਮ ਨੇ ਡਿਪੈਂਡ ਕਰਨਾ। ਫਰਵਰੀ ਮਾਰਚ ਦੇ ਵਿੱਚ ਜਾ ਕੇ, ਜਿੱਦਾਂ ਪਿਛਲੇ ਸਾਲ ਜਿੱਦਾਂ ਮੌਸਮ ਵਧੀਆ ਸੀਗਾ ਤਾਂ ਝਾੜ ਵਧੀਆ ਆਏ ਸੀਗੇ। ਦੇਖੋ ਯਾਰ, ਕੁਦਰਤ ਮਿਹਰਬਾਨ ਤਾਂ ਬੰਦਾ ਪਹਿਲਵਾਨ। ਮੈਂ ਤਾਂ ਇੱਕੋ ਗੱਲ ਕਰੂੰਗਾ, ਕਿਉਂਕਿ ਝੂਠ ਬੋਲਣ ਦੀ ਆਦਤ ਮੈਨੂੰ ਹੈ ਨਹੀਂ। ਕਿਉਂ ਮੈਂ ਆਪਣੇ ਖੇਤ ਦੇ ਵਿੱਚ ਸਾਰਾ ਕੁਛ ਕਰਕੇ ਤੁਹਾਨੂੰ ਦਿਖਾਉਣਾ।
ਇੱਦਾਂ ਦਾ ਕੋਈ ਯੂਟਿਊਬਰ ਨਹੀਂ ਹੈਗਾ ਜਿਹੜਾ ਇੰਨਾ ਟਾਈਮ ਤੁਹਾਨੂੰ ਦਿੰਦਾ ਗਾ ਤੇ ਇੰਨਾ ਟਾਈਮ ਤੁਹਾਡੇ ਸਵਾਲਾਂ ਦੇ ਜਵਾਬ ਦਿੰਦਾ। ਮੈਂ ਫ੍ਰੀ ਆਫ ਕੋਸਟ ਤੁਹਾਡੀ ਸੇਵਾ ਕਰਦੇ ਹਾਂ। ਅਸੀਂ ਆਪਣੇ ਖੇਤ ਦੇ ਵਿੱਚ ਕੰਮ ਕਰਕੇ ਤੁਹਾਨੂੰ ਦਿਖਾਉਣੇ ਆ, ਖਰਚਾ ਘੱਟ ਤੇ ਮੁਨਾਫਾ ਜ਼ਿਆਦਾ ਹੋਵੇ, ਉਹ ਚੀਜ਼ਾਂ ਕਰਕੇ ਦਿਖਾਉਣੇ ਆ। ਵੀਡੀਓ ਪਾਉਣ ਨੂੰ ਤਾਂ ਮੈਂ ਵੀ ਚਾਹੇ ਤੁਸੀਂ 10-10 ਵੀਡੀਓ, ਇੰਨਾ ਆਪਣੇ ਕੋਲ ਵੀ ਹੈਗੀ ਆ ਜਾਣਕਾਰੀ, ਆਰਟੀਫਿਸ਼ਲ ਚੀਜ਼ਾਂ ਇਹ ਕਰ ਦਿਓ, ਉਹ ਕਰ ਦਿਓ, ਪਰ ਮੇਰਾ ਜ਼ਮੀਰ ਸਾਥ ਨਹੀਂ ਦਿੰਦਾ। ਨਾ ਮੈਂ ਝੂਠ ਦਾ ਸਹਾਰਾ ਅੱਜ ਤੱਕ ਲਿਆ, ਨਾ ਹੀ ਲੈਣਾ, ਕਿਉਂਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਮੰਨਦੇ ਹਾਂ। ਤਾਂ ਸਾਡਾ ਮਕਸਦ ਹੈਗਾ ਅਵੇਅਰ ਕਰਨਾ ਤੁਹਾਨੂੰ। ਅਸੀਂ ਟੈਕਨੀਕਲੀ ਗਾਈਡ ਕਰ ਸਕਦੇ ਹਾਂ, ਤੁਹਾਡਾ ਏਰੀਆ, ਤੁਹਾਡਾ ਮੌਸਮ, ਤੁਹਾਡਾ ਪੌਣ ਪਾਣੀ, ਤੁਹਾਡੀ ਧਰਤੀ ਦਾ ਸਟਰਕਚਰ ਕਿੱਦਾਂ ਦਾ ਹੈਗਾ, ਉਹਦੇ ਅਕੋਰਡਿੰਗ ਜਿਹੜਾ ਹੈਗਾ ਆਪਾਂ ਨੂੰ ਕੰਮ ਕਰਨਾ ਪੈਂਦਾ। ਸੋ ਇਹ ਬਹੁਤ ਸ਼ੋਰੇ ਵਾਲੀਆਂ ਜ਼ਮੀਨਾਂ ਹੈਗੀਆਂ ਸਾਡੀਆਂ, ਉਹਦੇ ਅਕੋਰਡਿੰਗ ਜਿਹੜਾ ਹੈਗਾ ਕੰਮ ਕਰਕੇ ਆਪਾਂ 30, 35, 35 ਮਣ ਤੋਂ ਲੈ ਕੇ ਅੱਜ 70, 72 ਤੱਕ ਪਹੁੰਚ ਗਏ ਹੈਗੇ ਆ ਕਣਕ ਦੇ ਝਾੜ ਤੇ। ਸੋ ਮਿਹਨਤ ਕਰਕੇ ਔਰ ਜਿਹੜਾ ਕੀ ਕਹਿੰਦੇ ਆਪਣਾ ਧਰਤੀ ਦੀ ਬਣਾਵਟ ਤੇ ਆਪਾਂ ਕੰਮ ਕਰ ਰਹੇ ਹਾਂ, ਮਿੱਟੀ ਤੇ ਕੰਮ ਕਰ ਰਹੇ ਹਾਂ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਮਾਫ ਕਰਿਓ। ਇਸ ਤੋਂ ਬਾਅਦ ਜਿਹੜਾ ਹੈਗਾ ਹਵਾ ਚੱਲ ਰਹੀ ਆ ਤੇ ਮੈਂ ਹੁਣ ਜਿਹੜਾ ਹੈਗਾ ਕਾਰਵਾਈ ਪਾਉਣ ਲੱਗਿਆ, ਸਾਰਾ ਦਿਨ ਲੱਗ ਜਾਣਾ। ਤੇ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਹੁੰਦਾ, ਫੋਨ ਕਾਲ ਕਰਕੇ ਜਾਂ DM ਕਰਕੇ ਜਾਂ ਈਮੇਲ ਮੈਨੂੰ ਕਰ ਸਕਦੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।